ਕੋਈ ਮੰਦਿਰ ਦੇ ਉੱਤੇ ਹਮਲਾ ਨਹੀਂ ਹੋਇਆ, ਸਿਰਫ ਮੰਦਿਰ ਦੇ ਬਾਹਰ ਇੱਕ ਝੜਪ ਹੋਈ ਹੈ ਤੇ ਉਹ ਜਿਹੜੀ ਝੜਪ ਹੋਈ ਉਹ ਵੀ ਮੰਦਰ। 1984 ਦੇ ਦਹਾਕੇ ਦੇ ਦੌਰਾਨ punjab ਦੇ ਹਾਲਾਤ ਕਿੰਨੇ ਖਰਾਬ ਰਹੇ ਨੇ, ਉਸ ਸਮੇਂ ਵੀ ਭਾਰਤੀ ਫੌਜ ਨੇ ਹਾਲਾਂਕਿ 35 ਗੁਰਦੁਆਰਾ ਸਾਹਿਬਾਨ ਦੇ ਉੱਤੇ ਹਮਲਾ ਬੋਲਿਆ ਸੀ, ਲੇਕਿਨ ਬਦਲੇ ਦੇ ਵਿੱਚ ਕਿਸੇ ਸਿੱਖ ਨੇ punjab ਦੇ ਵਿੱਚ ਕਦੇ ਕਿਸੇ ਮੰਦਿਰ ਦੇ ਉੱਤੇ ਹਮਲਾ ਨਹੀਂ ਕੀਤਾ। ਇਹ ਜਿਹੜਾ ਭਾਰਤ ਦੇ ਵਿੱਚ ਸਿੱਖਾਂ ਦਾ ਨਰਸੰਹਾਰ ਹੋਇਆ ਸੀ, ਉਸ ਦੌਰਾਨ ਗੁਰਦੁਆਰਿਆਂ ਦੇ ਉੱਤੇ ਹਮਲੇ ਜਿਹੜੇ ਆ ਉਹ ਜ਼ਰੂਰ ਹੋਏ ਸਨ। ਕੈਨੇਡਾ ਦੀ ਧਰਤੀ ਦੇ ਉੱਤੇ ਮੰਦਿਰ ਦੇ ਬਾਹਰ ਇੱਕ ਛੋਟੀ ਜਿਹੀ ਹੋਈ ਝੜਪ ਨੂੰ ਭਾਰਤੀ ਮੀਡੀਆ ਨੇ ਖਾਸ ਤੌਰ ਦੇ ਉੱਤੇ ਔਰ ਸੋਸ਼ਲ ਮੀਡੀਆ ਦੇ ਉੱਤੇ ਬੈਠੇ ਹੋਏ ਸ਼ਰਾਰਤੀ ਅਨਸਰਾਂ ਨੇ ਜਿਹੜਾ ਹੈ ਸਿੱਖਾਂ ਵੱਲੋਂ ਮੰਦਿਰ ਦੇ ਉੱਤੇ ਹਮਲਾ ਜਿਹੜਾ ਉਹ ਗਰਦਾਨਿਆ, ਇਹ ਬਹੁਤ ਗਲਤ ਹੈ। ਸਿੱਖਾਂ ਖਿਲਾਫ ਵਰਤਾਂਤ ਸਿਰਜਿਆ। ਮਾਲਟਨ ਗੁਰਦੁਆਰੇ ਦੇ ਉੱਤੇ ਜਿਹੜਾ ਹੈ ਬਾਹਰ ਗੱਡੀਆਂ ਦੀ ਭੰਨ ਤੋੜ ਜਿਹੜੀ ਇਹ ਕੀਤੀ ਹੈ ਕੁਝ ਸ਼ਰਾਰਤੀ ਅਨਸਰਾਂ ਨੇ, ਉਹ ਮੰਦਭਾਗਾ ਹੈ। ਤੇ ਮੈਂ ਸਮਝਦਾ ਕਿ ਇਹ ਕੋਈ ਹਮਲਾ ਨਹੀਂ ਹੈ ਕਿਸੇ ਮੰਦਿਰ ਦੇ ਉੱਤੇ ਔਰ ਨਾ ਹੀ ਸਿੱਖ ਕਿਸੇ ਦੇ ਧਾਰਮਿਕ ਸਥਾਨ ਦੇ ਉੱਤੇ ਹਮਲਾ ਕਰਦੇ ਆ।
ਸਿੰਘ ਸਾਹਿਬ, ਕੀ ਲੱਗਦਾ ਯਾਰ, ਕੀ ਹੈ ਯਾਰ, ਥੱਲੇ ਲਿਆ ਯਾਰ ਇਹਨੂੰ, ਅੜਦੇ ਹੀ ਨਹੀਂ ਯਾਰ, ਕੀ ਕਰੀਏ ਯਾਰ,
ਦੇਖੋ, ਅੱਜ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੁਝ ਬੁੱਧੀਜੀਵੀਆਂ ਦੀ ਮੀਟਿੰਗ ਸੱਦੀ ਹੈ ਤੇ ਮੈਨੂੰ ਵੀ ਸੱਦਾ ਪੱਤਰ ਮਿਲਿਆ ਤੇ ਮੈਂ ਮੀਟਿੰਗ 'ਚ ਸ਼ਾਮਲ ਹੋਣ ਵਾਸਤੇ ਪਹੁੰਚਿਆ।
ਥੱਲੇ ਕਰ ਲਾ, ਉਂਗਲੀ ਕਿੱਥੇ ਪਾਇਆ ਹੋਇਆ ਯਾਰ? ਉਹ ਯਾਰ ਥੱਲੇ ਕਰ ਲੋ ਯਾਰ। ਸਿੰਘ ਸਾਹਿਬ, ਕੈਨੇਡਾ ਦੀ ਘਟਨਾਵਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਿੰਘ ਸਾਹਿਬ, ਕੈਨੇਡਾ ਦੀਆਂ ਘਟਨਾਵਾਂ ਨੂੰ ਲੈ ਕੇ
ਇਹ ਹਿੰਦੂ ਸਿੱਖ ਦੋ ਫਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿਹਾ ਜਾ ਰਿਹਾ ਕਿ ਸਿੱਖਾਂ ਨੂੰ 1984 ਦੁਬਾਰਾ ਚੇਤੇ ਕਰਾ ਦਿਆਂਗੇ।
ਮੈਂ ਪਹਿਲਾਂ ਵੀ ਇਹ ਕਹਿ ਚੁੱਕਿਆ ਕਿ ਲੰਬੇ ਸਮੇਂ ਤੋਂ ਹੀ ਸਿੱਖਾਂ ਦੇ ਖਿਲਾਫ ਵਰਤਾਂਤ ਸਿਰਜੇ ਜਾ ਰਹੇ ਆ। ਕੋਈ ਮੰਦਿਰ ਦੇ ਉੱਤੇ ਹਮਲਾ ਨਹੀਂ ਹੋਇਆ, ਸਿਰਫ ਮੰਦਿਰ ਦੇ ਬਾਹਰ ਇੱਕ ਝੜਪ ਹੋਈ ਹੈ ਤੇ ਉਹ ਜਿਹੜੀ ਝੜਪ ਹੋਈ ਉਹ ਵੀ ਮੰਦਭਾਗੀ ਹੈ, ਨਹੀਂ ਹੋਣੀ ਚਾਹੀਦੀ ਸੀ।
ਕੀ ਹੋਇਆ ਯਾਰ ਤੁਹਾਨੂੰ?
ਲੇਕਿਨ ਮੰਦਿਰ ਦੇ ਬਾਹਰ ਹੋਈ ਝੜਪ ਨੂੰ ਜਿਹੜਾ ਹੈ ਮੰਦਿਰ ਦੇ ਉੱਤੇ ਹਮਲਾ ਜਿਹੜਾ ਗਰਦਾਨਿਆ ਗਿਆ ਔਰ ਪੇਸ਼ ਕੀਤਾ ਗਿਆ, ਇਹ ਬਹੁਤ ਮੰਦਭਾਗਾ ਹੈ। ਤੁਸੀਂ ਦੇਖੋ ਕਿ 1984 ਦੇ ਦਹਾਕੇ ਦੇ ਦੌਰਾਨ punjab ਦੇ ਹਾਲਾਤ ਕਿੰਨੇ ਖਰਾਬ ਰਹੇ ਨੇ, ਉਸ ਸਮੇਂ ਵੀ ਭਾਰਤੀ ਫੌਜ ਨੇ ਹਾਲਾਂਕਿ 35 ਗੁਰਦੁਆਰਾ ਸਾਹਿਬਾਨ ਦੇ ਉੱਤੇ ਹਮਲਾ ਬੋਲਿਆ ਸੀ, ਲੇਕਿਨ ਬਦਲੇ ਦੇ ਵਿੱਚ ਕਿਸੇ ਸਿੱਖ ਨੇ punjab ਦੇ ਵਿੱਚ ਕਦੇ ਕਿਸੇ ਮੰਦਿਰ ਦੇ ਉੱਤੇ ਹਮਲਾ ਨਹੀਂ ਕੀਤਾ। ਸਿੱਖ ਕਦੇ ਕਿਸੇ ਦੇ ਧਾਰਮਿਕ ਸਥਾਨਾਂ ਦੇ ਉੱਤੇ ਹਮਲੇ ਨਹੀਂ ਕਰਦੇ ਹੁੰਦੇ। ਹਾਂ, 1984 ਦੇ ਨਵੰਬਰ ਦੇ ਪਹਿਲੇ ਹਫ਼ਤੇ ਜਿਹੜਾ ਭਾਰਤ ਦੇ ਵਿੱਚ ਸਿੱਖਾਂ ਦਾ ਨਰਸੰਹਾਰ ਹੋਇਆ ਸੀ, ਉਸ ਦੌਰਾਨ ਗੁਰਦੁਆਰਿਆਂ ਦੇ ਉੱਤੇ ਹਮਲੇ ਜਿਹੜੇ ਆ ਉਹ ਜ਼ਰੂਰ ਹੋਏ ਸੀ। ਕੈਨੇਡਾ ਦੀ ਧਰਤੀ ਦੇ ਉੱਤੇ ਮੰਦਿਰ ਦੇ ਬਾਹਰ ਇੱਕ ਛੋਟੀ ਜਿਹੀ ਹੋਈ ਝੜਪ ਨੂੰ ਭਾਰਤੀ ਮੀਡੀਆ ਨੇ ਖਾਸ ਤੌਰ ਦੇ ਉੱਤੇ ਔਰ ਸੋਸ਼ਲ ਮੀਡੀਆ ਦੇ ਉੱਤੇ ਬੈਠੇ ਹੋਏ ਸ਼ਰਾਰਤੀ ਅਨਸਰਾਂ ਨੇ ਜਿਹੜਾ ਹੈ ਸਿੱਖਾਂ ਵੱਲੋਂ ਮੰਦਿਰ ਦੇ ਉੱਤੇ ਹਮਲਾ ਜਿਹੜਾ ਉਹ ਗਰਦਾਨਿਆ, ਇਹ ਬਹੁਤ ਗਲਤ ਹੈ।
ਕੀ ਵਿਖਾਏਗਾ ਆਸਥਾ ਦੇ ਇਹਨਾਂ ਉੱਤੇ ਕਰਕੇ ਕੀ ਵਿਖਾਵਾਂਗੇ?
ਸਿੱਖਾਂ ਖਿਲਾਫ ਵਰਤਾਂਤ ਸਿਰਜਿਆ ਜਾ ਰਿਹਾ ਹੈ।
ਸਿੰਘ ਸਾਹਿਬ, ਕੀ ਲੱਗਦਾ ਜੀ ਇਹ
ਉਲਟਾ ਮਾਲਟਨ ਗੁਰਦੁਆਰੇ ਦੇ ਉੱਤੇ ਜਿਹੜਾ ਹੈ ਬਾਹਰ ਗੱਡੀਆਂ ਦੀ ਭੰਨ ਤੋੜ ਜਿਹੜੀ ਇਹ ਕੀਤੀ ਹੈ ਕੁਝ ਸ਼ਰਾਰਤੀ ਅਨਸਰਾਂ ਨੇ, ਉਹ ਮੰਦਭਾਗਾ ਹੈ। ਤੇ ਮੈਂ ਸਮਝਦਾ ਕਿ ਇਹ ਕੋਈ ਹਮਲਾ ਨਹੀਂ ਹੈ ਕਿਸੇ ਮੰਦਿਰ ਦੇ ਉੱਤੇ ਔਰ ਨਾ ਹੀ ਸਿੱਖ ਕਿਸੇ ਦੇ ਧਾਰਮਿਕ ਸਥਾਨ ਦੇ ਉੱਤੇ ਹਮਲਾ ਕਰਦੇ ਆ।
ਸਿੰਘ ਸਾਹਿਬ, ਕੀ ਲੱਗਦਾ ਹੈ ਸੋਚੀ ਸਮਝੀ ਸਾਜ਼ਿਸ਼ ਤਹਿਤ ਕੀਤਾ ਜਾ ਰਿਹਾ ਜੀ?
ਏਅਰਪੋਰਟ ਤੇ ਵੀ ਕਿਰਪਾਨ ਪਾਉਣ ਤੇ ਰੋਕ ਲਾਈ ਹੈ ਕਿ ਕਿਰਪਾਨ ਪਾ ਕੇ ਮੁਲਾਜ਼ਮ ਜਿਹੜੇ ਹੈ ਕੰਮ ਨਹੀਂ ਕਰ ਸਕਦੇ।
ਇਹ ਮੰਦਭਾਗਾ ਹੈ ਜੇ ਭਾਰਤ ਦੇ ਵਿੱਚ ਭਾਰਤ ਦਾ ਸੰਵਿਧਾਨ ਜਿਹੜਾ ਹੈ ਸਿੱਖਾਂ ਨੂੰ
ਅੰਮ੍ਰਿਤਸਰ ਦੇ ਵਿੱਚ ਹੋਇਆ ਜੀ, ਏਅਰ ਇੰਡੀਆ ਨੇ ਐਲਾਨ ਦਿੱਤਾ ਹੈ, ਇੱਕ ਨੋਟੀਫਿਕੇਸ਼ਨ ਜਾਰੀ ਹੋਇਆ। ਜਥੇਦਾਰ ਸਾਹਿਬ, ਇੱਕ ਵਾਰੀ ਸੁਣ ਲਿਓ ਤੁਸੀਂ। ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਹੈ ਚਿੱਠੀ ਰਾਹੀਂ, ਏਅਰ ਇੰਡੀਆ ਦਾ ਕੋਈ ਵੀ ਮੁਲਾਜ਼ਮ ਹੈ ਜਿਹੜਾ ਐਵੀਏਸ਼ਨ ਵਾਲਾ, ਉਹ ਨਾ ਤੇ ਕਿਰਪਾਨ ਪਾ ਸਕਦਾ ਹੈ, ਨਾ ਸ੍ਰੀ ਸਾਹਿਬ ਪਾ ਸਕਦਾ ਹੈ, ਨਾ ਹੀ ਕੋਈ ਖੰਡੇ ਵਾਲੀ ਚੇਨ ਪਾ ਸਕਦਾ ਹੈ, ਨਾ ਹੀ ਉਹ ਕਿਰਪਾਨ ਵਾਲੀ ਕੋਈ ਚੇਨ ਪਾ ਸਕਦਾ ਹੈ।
ਸਿੱਖਾਂ ਨੂੰ ਪੰਜ ਕਕਾਰ ਪਾਉਣ ਦੀ ਇਜਾਜ਼ਤ ਭਾਰਤ ਦਾ ਕਾਨੂੰਨ ਵੀ ਦਿੰਦਾ ਹੈ, ਭਾਰਤ ਦਾ ਸੰਵਿਧਾਨ ਵੀ ਦਿੰਦਾ ਹੈ।
ਭਾਜੀ,
ਤੇ ਜੇ ਭਾਰਤ ਇੰਡੀਅਨ ਏਅਰਲਾਈਨ ਜਿਹੜੀ ਹੈ ਜਾਂ ਉਹ ਇਸ ਤਰ੍ਹਾਂ ਦੀ ਕੋਈ ਹਰਕਤ ਕਰਦੀ ਹੈ ਤੇ ਇਹ ਜਿਹੜਾ ਹੈ ਇੱਕ ਕਿਸਮ ਦਾ ਸਾਡਾ ਸੰਵਿਧਾਨਕ ਹੱਕ ਵੀ ਖੋਇਆ ਜਾ ਰਿਹਾ ਔਰ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਇਹ ਪੰਜ
ਸਿੰਘ ਸਾਹਿਬ,
ਸਾਹਿਬ, ਕੀ ਲੱਗਦਾ
ਕਕਾਰ ਦਿੱਤੇ ਹੈ,
ਸਿੰਘ ਸਾਹਿਬ, ਯੂਥ
ਕੈਨੇਡਾ
ਇਹਨੂੰ ਕੋਈ ਪੰਥ ਤੋਂ ਜੁਦਾ ਨਹੀਂ ਕਰ
ਅਕਾਲੀ ਦਲ
ਵਿਖੇ, ਕੈਨੇਡਾ 'ਚ ਵਾਪਰੀ
ਸਕਦਾ।
ਜਿਹੜਾ ਹੈਗਾ,
ਘਟਨਾ ਸੋਚੀ ਸਮਝੀ ਸਾਜ਼ਿਸ਼ ਤਹਿਤ ਕੀਤੀ ਗਈ ਕੈਨੇਡਾ ਦੀ ਘਟਨਾ?
ਇਸ ਬੈਠਕ ਤੇ ਜਿਹੜੇ ਕਿੰਤੂ ਪਰੰਤੂ ਕਰ ਰਹੇ ਆ
ਮੈਂ ਕਹਿੰਦਾ ਜੀ ਸਿੱਖਾਂ ਖਿਲਾਫ ਬਿਰਤਾਂਤ ਸਿਰਜਿਆ ਜਾ ਰਿਹਾ ਹੈ। ਮੰਦਿਰ ਦੇ ਬਾਹਰ ਹੋਈ ਛੋਟੀ ਜਿਹੀ ਝੜਪ ਨੂੰ ਸਿੱਖਾਂ ਵੱਲੋਂ ਜਾਂ ਪੂਰੀ ਕੌਮ ਵੱਲੋਂ ਜਿਹੜਾ ਉਹ ਮੰਦਿਰ ਦੇ ਉੱਤੇ ਹੋਏ ਹਮਲਾ ਜਿਹੜਾ ਉਹ ਦੱਸਿਆ ਜਾ ਰਿਹਾ, ਇਹ ਬਹੁਤ ਗਲਤ ਹੈ, ਮੰਦਭਾਗਾ ਜੀ।
ਇਹ ਜਿਹੜਾ ਮਸਲਾ ਹੈ ਅੱਜ ਵਿਚਾਰਿਆ ਜਾਵੇਗਾ ਅੰਦਰ, ਇਹ ਜਿਹੜੇ ਦੋ ਤਿੰਨ ਮੇਨ ਮੁੱਦੇ ਨੇ, ਚਾਹੇ ਉਹ
ਇਹ ਬੁੱਧੀਜੀਵੀਆਂ ਦੀ ਮੀਟਿੰਗ ਹੈ, ਪਤਾ ਲੱਗੇਗਾ ਜੀ।
ਸਿੰਘ ਸਾਹਿਬ, ਯੂਥ ਅਕਾਲੀ ਦਲ
ਸੁਖਬੀਰ ਬਾਦਲ, ਸੁਖਬੀਰ
ਇਸ ਬੈਠਕ ਤੇ
ਵੱਲੋਂ ਅੱਜ ਦੀ ਮੀਟਿੰਗ
ਬਾਦਲ,
ਵੀ ਕਿੰਤੂ ਪਰੰਤੂ ਕੀਤਾ ਜੀ।
ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਪੋਸਟਾਂ ਪਾਈਆਂ ਜਾ ਰਹੀਆਂ ਨੇ।
ਦੇਖੋ, ਮੈਂ ਇੱਕ ਗੱਲ ਕਹਿ ਦਿਆਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਅਕਾਲੀ ਦਲ ਦਾ ਜਨਮ ਹੋਇਆ। ਸਭ ਤੋਂ ਵੱਡਾ ਅਕਾਲੀ ਦਲ ਦਾ ਜਿਹੜਾ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਭ ਤੋਂ ਵੱਡਾ ਕਸਟੋਡੀਅਨ ਹੈ, ਉਹ ਸ੍ਰੀ ਅਕਾਲ ਤਖਤ ਸਾਹਿਬ ਹੈ। ਔਰ ਜਿਹੜੇ ਯੂਥ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਜਾਂ ਅਹੁਦੇਦਾਰ ਨੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਅੱਜ ਦੀ ਮੀਟਿੰਗ ਬਾਰੇ ਨੈਗੇਟਿਵ ਪੋਸਟਾਂ ਪਾ ਰਹੇ ਹੈ, ਮੈਂ ਉਹਨਾਂ ਨੂੰ ਇਹੋ ਹੀ ਕਹਿਣਾ ਚਾਹੁੰਦਾ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਅਕਾਲੀ ਦਲ ਦਾ ਸੋਮਾ ਹੈ ਔਰ ਜਦੋਂ ਕੋਈ ਵੀ ਚੀਜ਼ ਆਪਦੇ ਸੋਮੇ ਨਾਲੋਂ ਟੁੱਟਦੀ ਹੈ ਤੇ ਉਹ ਖਤਮ ਹੋ ਜਾਂਦੀ ਹੈ। ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਹੈ ਸ਼੍ਰੋਮਣੀ ਅਕਾਲੀ ਦਲ ਦਾ ਕਸਟੋਡੀਅਨ, ਸ਼੍ਰੋਮਣੀ ਅਕਾਲੀ ਦਲ ਨੂੰ ਕੁਝ ਨਹੀਂ ਹੋਣ ਵਾਲਾ ਹੈ।
ਸੁਖਬੀਰ ਬਾਦਲ
ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਇਹ ਮਜ਼ਬੂਤ ਹੈ, ਮਜ਼ਬੂਤ ਰਹੇਗੀ। ਔਰ ਮੈਂ ਸਾਰਿਆਂ ਨੂੰ ਇਹ ਗੱਲ ਜਿਹੜੀ ਹੈ ਦੱਸਣਾ ਚਾਹੁੰਦਾ ਕਿ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਨੂੰ ਹੀ ਕਰਾਰ ਦਿੱਤਾ ਗਿਆ, ਸ਼੍ਰੋਮਣੀ ਅਕਾਲੀ ਦਲ ਨੂੰ ਬਿਲਕੁਲ ਨਹੀਂ।
11 11 ਹੋ ਗਏ ਯਾਰ।
ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ, ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕੰਮ ਕਰਨ।
ਅੱਜ ਕੋਈ ਫੈਸਲਾ ਹੋਏਗਾ ਸੁਖਬੀਰ ਬਾਦਲ ਦੇ ਉੱਤੇ ਅੱਜ ਵਿਚਾਰਿਆ ਜਾਵੇਗਾ ਕੁਝ?
11 11 ਹੋ ਗਏ ਪ੍ਰਧਾਨ ਜੀ, 11 11।
ਪਰ ਸਿੰਘ ਸਾਹਿਬ, ਜਿਹੜੇ ਸਵਾਲ ਚੱਕੇ ਜਾ ਰਹੇ ਆ ਉਹਨਾਂ ਦੀ ਮਨਸ਼ਾ ਕੀ ਹੈ?
ਅੱਜ ਸਿਰਫ ਵਿਚਾਰਿਆ ਗਿਆ ਜਾਂ ਫੈਸਲਾ ਵੀ
ਸੁਖਵਿੰਦਰ ਸਿੰਘ ਸਰਨਾ ਨੇ ਵੀ ਪੋਸਟ ਪਾਈ ਜਾਂ
ਮੈਂ ਉਹੀ ਕਹਿਣਾ ਚਾਹੁੰਦਾ ਕਿ ਇਹ ਵਿਦਵਾਨਾਂ ਦੇ ਇਕੱਠ ਜਿਹੜੇ ਆ, ਇਹ ਕੋਈ ਪਹਿਲੀ ਵਾਰੀ ਨਹੀਂ ਬੁਲਾਇਆ ਜਾ ਰਿਹਾ। ਸਮੇਂ-ਸਮੇਂ ਦੇ ਉੱਤੇ ਮੈਂ 5 ਸਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਕੀਤੀ ਹੈ ਔਰ ਮੇਰੀ ਸੇਵਾ ਦੌਰਾਨ ਵੀ ਵਿਦਵਾਨਾਂ ਦੇ ਇਕੱਠ ਜਿਹੜੇ ਆ ਬਹੁਤ ਵਾਰ ਬੁਲਾਏ ਗਏ।
ਪਾਸ਼ਾ ਰੱਖ ਯਾਰ ਜੀ। ਚਲੋ ਜੀ, ਵਾਹਿਗੁਰੂ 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 ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬੇਨਤੀ।